ਫਿਲਮ ਨਿਰਮਾਤਾ ਅਸ਼ਵਨੀ ਧੀਰ ਦੇ ਬੇਟੇ ਜਲਜ ਧੀਰ ਦੀ MUMBAI ਵਿੱਚ ਇੱਕ ਕਾਰ ਹਾਦਸੇ ਵਿੱਚ ਮੌਤ ਹੋ ਗਈ। ਇਹ ਘਟਨਾ 23 ਨਵੰਬਰ ਤੜਕੇ ਵੇਲੇ ਪਾਰਲੇ ਦੇ ਵੈਸਟਰਨ ਐਕਸਪ੍ਰੈਸ ਹਾਈਵੇ ਤੇ ਵਾਪਰੀ। ਜਲਜ, ਜੋ 18 ਸਾਲ ਦਾ ਸੀ, ਆਪਣੇ ਤਿੰਨ ਦੋਸਤਾਂ ਸਾਹਿਲ ਮਹਿੰਦਾ, ਸਾਰਥ ਕੌਸ਼ਿਕ ਅਤੇ ਜੈਡਨ ਜਿੰਮੀ ਨਾਲ ਡਰਾਈਵ ਲਈ ਗਿਆ ਸੀ। ਰਿਪੋਰਟ ਮੁਤਾਬਕ ਸਾਹਿਲ, ਜੋ ਕਾਰ ਚਲਾ ਰਿਹਾ ਸੀ, ਉਸਨੇ ਸ਼ਰਾਬ ਪੀਤੀ ਹੋਈ ਸੀ ਅਤੇ ਉਸਨੇ ਸਹਾਰਾ ਸਟਾਰ ਹੋਟਲ ਦੇ ਕੋਲ ਗੱਡੀ ਦਾ ਕੰਟਰੋਲ ਗੁਆ ਦਿੱਤਾ ਤੇ ਗੱਡੀ ਡਿਵਾਈਡਰ ਵਿੱਚ ਜਾ ਟਕਰਾਈ। ਸਾਹਿਲ ਅਤੇ ਜੈਡਨ ਮਾਮੂਲੀ ਸੱਟਾਂ ਨਾਲ ਇਸ ਹਾਦਸੇ ਵਿੱਚ ਬਾਲ-ਬਾਲ ਬਚ ਗਏ। ਪਿਛਲੀ ਸੀਟ ਤੇ ਬੈਠੇ ਜਲਜ ਅਤੇ ਸਾਰਥ ਗੰਭੀਰ ਜ਼ਖਮੀ ਹੋ ਗਏ। ਹਸਪਤਾਲ ਲਿਜਾਣ ਤੋਂ ਬਾਅਦ ਉਹਨਾਂ ਨੇ ਦਮ ਤੋੜ ਦਿੱਤਾ। ਪਹਿਲਾਂ ਜਲਜ ਨੂੰ ਜੋਗੇਸ਼ਵਰੀ ਪੂਰਬੀ ਲਿਜਾਇਆ ਗਿਆ ਅਤੇ ਬਾਅਦ ਵਿੱਚ ਕੋਕਿਲਾਬੇਨ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਜਿੰਮੀ ਮੁਤਾਬਕ ਸਾਹਿਲ ਵਾਪਸੀ ਦੇ ਸਫ਼ਰ ਦੌਰਾਨ 120 ਤੋਂ 150 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਕਾਰ ਚਲਾ ਰਿਹਾ ਸੀ। ਜਡਾਨ ਦੀ ਸ਼ਿਕਾਇਤ ਦੇ ਆਧਾਰ ਤੇ MUMBAI ਪੁਲਿਸ ਨੇ ਸਾਹਿਲ ਨੂੰ ਗ੍ਰਿਫਤਾਰ ਕਰ ਲਿਆ ਅਤੇ ਹੁਣ ਉਸ ਦੇ ਖੂਨ ਦੇ ਨਮੂਨੇ ਜਾਂਚ ਲਈ ਭੇਜ ਦਿੱਤੇ ਗਏ ਹਨ। ਸਵਰਗੀ ਜਲਜ ਦੇ ਪਿਤਾ ਅਸ਼ਵਨੀ ਨੇ ਕਈ ਟੀਵੀ ਸੀਰੀਅਲ ਲਿਖੇ ਅਤੇ ਤਿਆਰ ਕੀਤੇ ਹਨ। ਉਹਨਾਂ ਨੇ 1 2 3, ਅਤਿਥੀ ਤੁਮ ਕਬ ਜਾਓਗੇ, ਅਜੇ ਦੇਵਗਨ ਦੀ ਸਟਾਰਰ ਫਿਲਮ son of Sardar ਅਤੇ ਗੈਸਟ ਇਨ ਲੰਡਨ ਵਰਗੀਆਂ ਫਿਲਮਾਂ ਦਾ ਨਿਰਦੇਸ਼ਨ ਕੀਤਾ ਹੈ। ਉਹ IFFI ਵਿਖੇ ਆਪਣੀ ਨਵੀਂ ਫਿਲਮ ਹਿਸਾਬ ਬਰਾਬਰ ਦੇ ਵਿਸ਼ਵ ਪ੍ਰੀਮੀਅਰ ਲਈ ਗੋਆ ਵਿੱਚ ਸਨ, ਜਦੋਂ ਇਹ ਹਾਦਸਾ ਵਾਪਰਿਆ। Bureau report, ABP Sanjha. Film ਨਿਰਮਾਤਾ ਅਸ਼ਵਨੀ ਧੀਰ ਦੇ ਬੇਟੇ ਜਲਜ ਧੀਰ ਦੀ MUMBAI ਵਿੱਚ ਇੱਕ ਕਾਰ ਹਾਦਸੇ ਵਿੱਚ ਮੌਤ ਹੋ ਗਈ। ਇਹ ਘਟਨਾ 23 ਨਵੰਬਰ ਤੜਕੇ ਵੇਲੇ ਪਾਰਲੇ ਦੇ ਵੈਸਟਰਨ ਐਕਸਪ੍ਰੈਸ ਹਾਈਵੇ ਤੇ ਵਾਪਰੀ। ਜਲਜ, ਜੋ 18 ਸਾਲ ਦਾ ਸੀ, ਆਪਣੇ ਤਿੰਨ ਦੋਸਤਾਂ ਸਾਹਿਲ ਮਹਿੰਦਾ, ਸਾਰਥ ਕੌਸ਼ਿਕ ਅਤੇ ਜੈਡਨ ਜਿੰਮੀ ਨਾਲ ਡਰਾਈਵ ਲਈ ਗਿਆ ਸੀ। ਰਿਪੋਰਟ ਮੁਤਾਬਕ ਸਾਹਿਲ, ਜੋ ਕਾਰ ਚਲਾ ਰਿਹਾ ਸੀ, ਉਸਨੇ ਸ਼ਰਾਬ ਪੀਤੀ ਹੋਈ ਸੀ ਅਤੇ ਉਸਨੇ ਸਹਾਰਾ ਸਟਾਰ ਹੋਟਲ ਦੇ ਕੋਲ ਗੱਡੀ ਦਾ ਕੰਟਰੋਲ ਗੁਆ ਦਿੱਤਾ ਤੇ ਗੱਡੀ ਡਿਵਾਈਡਰ ਵਿੱਚ ਜਾ ਟਕਰਾਈ। ਸਾਹਿਲ ਅਤੇ ਜੈਡਨ ਮਾਮੂਲੀ ਸੱਟਾਂ ਨਾਲ ਇਸ ਹਾਦਸੇ ਵਿੱਚ ਬਾਲ-ਬਾਲ ਬਚ ਗਏ। ਪਿਛਲੀ ਸੀਟ ਤੇ ਬੈਠੇ ਜਲਜ ਅਤੇ ਸਾਰਥ ਗੰਭੀਰ ਜ਼ਖਮੀ ਹੋ ਗਏ। ਹਸਪਤਾਲ ਲਿਜਾਣ ਤੋਂ ਬਾਅਦ ਉਹਨਾਂ ਨੇ ਦਮ ਤੋੜ ਦਿੱਤਾ। ਪਹਿਲਾਂ ਜਲਜ ਨੂੰ ਜੋਗੇਸ਼ਵਰੀ ਪੂਰਬੀ ਲਿਜਾਇਆ ਗਿਆ ਅਤੇ ਬਾਅਦ ਵਿੱਚ ਕੋਕਿਲਾਬੇਨ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਜਿੰਮੀ ਮੁਤਾਬਕ ਸਾਹਿਲ ਵਾਪਸੀ ਦੇ ਸਫ਼ਰ ਦੌਰਾਨ 120 ਤੋਂ 150 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਕਾਰ ਚਲਾ ਰਿਹਾ ਸੀ। ਜਡਾਨ ਦੀ ਸ਼ਿਕਾਇਤ ਦੇ ਆਧਾਰ ਤੇ MUMBAI ਪੁਲਿਸ ਨੇ ਸਾਹਿਲ ਨੂੰ ਗ੍ਰਿਫਤਾਰ ਕਰ ਲਿਆ ਅਤੇ ਹੁਣ ਉਸ ਦੇ ਖੂਨ ਦੇ ਨਮੂਨੇ ਜਾਂਚ ਲਈ ਭੇਜ ਦਿੱਤੇ ਗਏ ਹਨ। ਸਵਰਗੀ ਜਲਜ ਦੇ ਪਿਤਾ ਅਸ਼ਵਨੀ ਨੇ ਕਈ ਟੀਵੀ ਸੀਰੀਅਲ ਲਿਖੇ ਅਤੇ ਤਿਆਰ ਕੀਤੇ ਹਨ। ਉਹਨਾਂ ਨੇ 1 2 3, ਅਤਿਥੀ ਤੁਮ ਕਬ ਜਾਓਗੇ, ਅਜੇ ਦੇਵਗਨ ਦੀ ਸਟਾਰਰ ਫਿਲਮ son of Sardar ਅਤੇ ਗੈਸਟ ਇਨ ਲੰਡਨ ਵਰਗੀਆਂ ਫਿਲਮਾਂ ਦਾ ਨਿਰਦੇਸ਼ਨ ਕੀਤਾ ਹੈ। ਉਹ IFFI ਵਿਖੇ ਆਪਣੀ ਨਵੀਂ ਫਿਲਮ ਹਿਸਾਬ ਬਰਾਬਰ ਦੇ ਵਿਸ਼ਵ ਪ੍ਰੀਮੀਅਰ ਲਈ ਗੋਆ ਵਿੱਚ ਸਨ, ਜਦੋਂ ਇਹ ਹਾਦਸਾ ਵਾਪਰਿਆ। Bureau report, ABP Sanjha.